ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਸਵੇਰ ਦੇ ਸਾਢੇ ਅੱਠ ਨੌ ਵੱਜ ਰਹੇ ਨੇ ਤੇ ਬਸ ਆਪਾਂ ਨੇ ਕੱਪੜੇ ਧੋਣ ਵਾਸਤੇ ਮਸ਼ੀਨ ਲਾਈ ਹੋਈ ਹੈ। ਤੇ ਗਰਦਨ ਮੇਰੀ ਕੱਲ੍ਹ ਨਾਲੋਂ ਕਾਫੀ ਹੱਦ ਤੱਕ ਠੀਕ ਹੈ, ਪਰ ਇੱਥੋਂ ਜੀ ਹੁਣ ਫੇਰ ਦੁਖਣ ਲੱਗੀ ਹਲਕੀ ਹਲਕੀ ਜਿਹੀ। ਸਵੇਰ ਦੀ ਠੀਕ ਹੈ ਅੱਜ। ਲੋ ਜੀ, ਆਪਾਂ ਲੱਗੇ ਹਾਂ ਬੋਰ ਕਰਾਉਣ। ਵਾਹਿਗੁਰੂ ਦੀ ਕਿਰਪਾ ਨਾਲ ਬਸ ਸਾਰਾ ਕੁਝ ਠੀਕ ਠਾਕ ਹੋ ਜਾਵੇ। ਮੰਜਾ ਕਿੱਥੇ ਟੰਗਿਆ ਹੋਇਆ? ਲੋ ਜੀ, ਗਵਾਂਢੀ ਸਾਡੇ ਕੰਧਾਂ ਭਰਨ ਆਉਣੇ ਸ਼ੁਰੂ ਹੋ ਗਏ।
ਠੀਕ ਹੈ।
ਚਲੋ ਆ ਜਾਓ।
ਅੰਸ਼ੂ ਆ ਕੇ ਕਰੇ ਬੂਟ ਪਾ ਕੇ ਆ ਗਿਆ।
ਆ ਜਾਓ। ਪਾਈ ਵੀ ਮੈਂ ਚੱਪਲ ਆਈ। ਹੁਣ ਕਰਦੀ ਹਾਂ। ਚੱਲ। ਉਹ ਹੈ ਪਾਪਾ ਜੀ ਦਾ ਬਾਹਰ ਹੈ, ਪਾਪਾ ਜੀ ਦਾ ਬਾਹਰ ਹੈ। ਉਹ ਦੇਖੋ, ਉਹ ਦੇਖੋ। ਕੁੜੀ ਆ ਛੇਤੀ, ਇੱਧਰ ਆ ਕਬੂ। ਚੱਲ ਉੱਥੇ ਚੱਲ। ਆਈ ਤੇ ਮਰਵਾਣਾ ਏ। ਅੱਗੇ ਦੇਖ ਕੇ ਉੱਥੇ ਚੱਲ, ਚੱਲ। ਚੱਪਲਾਂ ਕੱਢ ਦੇ,
ਤੂੰ ਵੀ ਕੱਢ ਦੇ ਚੱਪਲਾਂ।
ਚੱਪਲਾਂ ਕੱਢ ਦੇ।
ਹਾਲੇ ਤਾਂ ਖੜੀ ਕਰਨ ਲੱਗੇ ਮੈਨੂੰ ਲਗਾ। ਚੱਪਲਾਂ ਪਾ ਲੈ ਕਬੂ ਇਹਨੇ, ਚੱਪਲਾਂ ਪਾ ਲੈ ਜਾ। ਕੁੜੀ ਕੇ ਪੈਰ ਜਲ ਗਏ।
ਜਿੱਥੇ ਖੜੀ ਕਰੂੰਗੀ ਫਿਰ ਉੱਥੇ ਲਾਉਂਗੇ।
ਆ ਉਰੀ ਜੀ ਉਹ ਹੋਏ ਕਰਦਾ ਨਾ ਪਹਿਲਾਂ, ਇਹ ਕਹਾਂ ਵੀ ਉਰੀ ਜੀ ਤਾਂ।
ਜਿਹੜਾ ਪਹਿਲਾਂ ਦਾ ਨਾ।
ਹਾਂ, ਆਪਣੇ ਵਿਆਹ ਤੋਂ ਪਹਿਲਾਂ ਤਾਂ ਉਰੇ।
ਹਮ। ਨਾ ਮੈਂ ਮੈਂ ਤੇ ਬਾਅਦ ਵੀ ਚੱਲਦਾ ਰਿਹਾ ਜਾਂ ਮੈਂ ਆਨੇ ਥੋੜਾ ਥੋੜਾ ਚੱਲਦਾ ਤਾ।
ਉਹ ਤਾਂ ਉਹ ਥਾਰੇ ਕਣੀ।
ਅੱਛਾ, ਉਰੇ ਲੱਗ ਤਾ।
ਹੋਰ ਉਰੇ ਤਾਂ ਲੱਗਦਾ ਆਪਣੇ ਵਿਆਹ ਤੇ ਪਹਿਲਾਂ ਉਰੇ ਹੈ ਨਹੀਂ ਦਾ, ਮੇਰੇ ਵਿਆਹ ਤੇ ਜਦ ਉਰੇ ਹੈ ਨਹੀਂ ਦਾ ਉਹ, ਉਹਦੇ ਪਹਿਲਾਂ ਬੰਦ ਬੁੰਦ ਕਰਿਆ ਵਾ ਤਾਂ ਇਹਨਾਂ ਨੇ।
ਅੱਛਾ ਅੱਛਾ, ਮੈਨੂੰ ਐ ਸਮਝੀ ਮੈਂ ਵੀ ਕਿਤੇ ਉਰੇ ਹੋਏ ਤਾਂ।
ਨਾ ਨਾ, ਉਹ ਥਾਰੀ ਉੱਥੇ ਹੈ ਤਾਂ ਹੈ ਤਾਂ ਖੁੰਝੇ ਵਿੱਚ ਪੱਟਿਆ ਤਾਂ ਮੈਂ।
ਅੱਛਾ ਅੱਛਾ।
ਉਹ ਤਾਂ ਉਹਦਾ ਉਰੇ ਦਾ ਪੈਪ ਦੱਬਿਆ ਵਾ ਤਾਂ।
ਚਲ ਆ ਜਾ।
ਹਾਂ ਹਾਂ, ਕਬ ਕੱਢ ਦੇ ਚੱਪਲਾਂ, ਕੱਢ ਦੇ।
ਚੱਪਲਾਂ ਖੋਲ ਦੋ। ਚਲੋ।
ਜਿੱਥੇ ਤਾਰ ਆ ਬਸ।
ਚਲੋ ਜਾਓ, ਚਲੋ ਪੁੱਤ।
ਆ ਜਾ ਨਿਆਣੇ।
ਕੋਈ ਨਾ, ਦੱਸ ਦੁਕਾਨ ਦੇ।
ਲੈ ਫੜੋ, ਜਾਓ।
ਆਜੋ ਬੱਚਾ, ਆਜੋ ਪੁੱਤ, ਆਜੋ।
ਆ ਜਾਓ, ਆ ਜਾਓ। ਚਲੋ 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 ਚਲੋ।
ਯੋ ਰੱਸੀ ਛੋੜ ਦੇ ਮੇਰੇ ਯਾਰ।
ਉਹ ਰੱਸੀ ਨੂੰ ਤਾਂ ਛੋੜ ਦੋ।
ਚੱਕ ਲੈ ਲਿਆ ਮਰਜੀ।
ਆ ਜਾ ਆ ਜਾ ਪੁੱਤ, ਆ ਜਾ। ਬੱਬਾ ਨੇ ਕਦੇ ਕਦੇ ਨੀਰਾ ਪਾਣੀ ਨਿਕਲਾ ਕਦੇ ਇੰਨਾ ਸਾਰਾ।
ਇੱਧਰ ਦੇਖੀ, ਲੈ ਉਰੇ ਬਹਿ ਜਾ ਪਾਪਾ ਕੋਲ, ਬਹਿ ਜਾ ਬਹਿ ਜਾ ਬਹਿ ਜਾ।
ਲੈ ਲੈ ਲਾ ਦੇ ਉਰੇ ਟੱਕ।
ਐ, ਕਹੀ ਤਾਂ ਕੁਛ ਦੋ ਤਾਂ ਸਹੀ ਬਜਾਈ ਨੂੰ। ਪਹਿਲਾਂ ਦੀਵਾ ਲਾਓ, ਪਹਿਲਾਂ ਦੀਵਾ ਲਾਓ।
ਬਾਬੂ ਦੀਵਾਨ ਪੁੱਤ। ਉਹ ਉੱਥੇ ਖੁਰਪਾ ਪਿਆ, ਖੁਰਪਾ ਲੈ ਲੈ।
ਪੂਰੇ ਨਹੀਂ ਦਾ ਖੁਰਪਾ ਪਤਾ ਨੀ ਕਿੱਥੇ ਆ।
ਹਾਂ ਪਿਆ ਆ ਖੁਰਪੀ ਜੀ ਪਈ ਆ।
ਦੇ ਦੇ ਉਹ ਦੇ ਦੇ।
ਆਹੀ ਦੇ ਲੋ ਇੱਕ ਤਾਂ ਹੱਥ ਨਹੀਂ ਅੰਸ਼ੀ
ਲਓ ਨਿਆਣੇ,
ਇੱਧਰ ਨੂੰ ਬਿਠਾਓ ਦੀਦੀ, ਕਬੂ ਦੇ ਲਾਗੇ ਬਿਠਾਓ, ਕਬੂ ਦੇ ਲਾਗੇ ਬਿਠਾਓ ਇਹਨੂੰ।
ਉਹ ਨੇੜੇ ਲਿਆ ਕੈਮਰੇ ਨੂੰ ਜਾ ਕੇ।
ਲੈ ਦੇ।
ਤੂੰ ਉਰੇ ਬੈਠੋ, ਉਹ ਕੇ ਸ਼੍ਰੀਮਾਨ ਮਾਰ ਦੇ। ਉਰੇ ਬੈਠੋ ਦੋਨੇ ਜਣੇ, ਹੱਥ ਲਾ ਕੇ ਉਰੇ ਲਾਓ ਕਿ ਹੱਥ ਟੱਕ ਮਾਰ।
ਲੈ ਇਹ ਫੜ ਪੁੱਤ, ਇਹ ਫੜ, ਦੋਨੇ ਲਾ ਲਓ ਹੱਥ।
ਇਹ ਦੇਖੀ, ਇਹ ਦੇਖੀ, ਇਹ ਇੱਕ ਦੋ ਤਿੰਨ ਚਾਰ ਪੰਜ ਵਾਰੀ ਤਰ੍ਹਾਂ ਮਾਰ ਦੇ।
ਸਿੰਦਰ ਉਧਰ ਸਾਈਡ ਨੂੰ ਬਣਾ ਦੇ। ਨਾਲੇ ਬੋਲੀ ਜਾ ਵੀ ਇੰਨਾ ਸਾਰਾ ਪਾਣੀ ਆ ਜਾਵੇ।
ਇਹ ਇਸ ਤਰ੍ਹਾਂ।
ਕਦੇ ਵਾਹਿਗੁਰੂ ਵਾਹਿਗੁਰੂ ਕਰੀ ਜਾ ਕਦੇ।
ਬੋਲ ਕਬੂ,
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕਦੇ ਮਹਾਰਾਜ ਇੰਨਾ ਪਾਣੀ ਆਵਾ ਨਹੀਂ ਰਾ ਕਦੇ।
ਕਰੋ ਕਰ ਕਹੂ।
ਬੋਲ ਕਬੂ।
ਕਦੇ ਕਦੇ- ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲ ਬਸ।
ਕਦੇ ਮਹਾਰਾਜ ਨੀਰਾ ਪਾਣੀ ਆਵਾ ਕਦੇ ਇੰਨਾ।
ਐ ਕਰ ਦੇ, ਕਰ ਦੇ।
ਕਦੇ ਕਦੇ ਹਾਂ ਬਸ।
ਵਾਹ।
ਕਦੇ ਮਹਾਰਾਜ ਨੀਰਾ ਪਾਣੀ ਆਵਾ ਕਦੇ, ਤਾਂ ਫਿਰ ਮੈਂ ਨਹਾਇਆ ਕਰੂੰਗਾ। ਚਲੋ।
ਮੇਰਾ ਮਨ ਜਿੱਦਾਂ ਹੀ ਕਰ ਇੱਧਰ।
ਹਾਂ, ਉਰੇ ਉਰੇ ਉਹ ਮੱਥਾ ਟੇਕ ਦੇ ਉਰੇ।
ਹਾਂ ਹਾਂ, ਦੇਖ ਰੱਖ ਕੋ ਕੰਨ ਦੇ ਵੀ
ਅੱਛਾ।
ਹੂੰ
ਮਹਾਰਾਜ ਕੰਨਾਂ ਦੇ ਵੀ।
ਹਾਂ, ਬੋਲੋ ਪੁੱਤ, ਕਹਦੇ ਇੰਨਾ ਸ਼ਰਾ ਪਾਣੀ ਆਵੇ।
ਕਿ ਨੀਰਾ ਪਾਣੀ ਆਵਾ। ਹਾਂ, ਇੰਨਾ ਪਾਣੀ ਇੰਨਾ।
ਦੋਨੇ ਬੋਲੋ। ਕਹਦੇ ਹਮੇ ਬੋਰ ਕੇ ਨੀਚੇ ਨਹਾਏ ਕਰੂੰਗੇ ਫਿਰ ਗਲੇ ਖੇਡੇ ਕਰੂੰਗੇ।
ਕਦ ਨਹਾਇਆ ਕਰੂੰਗਾ ਕਦੇ ਕਦੇ ਮਾਰ ਉਧਰ ਜਾਊਗਾ ਪਾਣੀ ਕਦੇ।
ਪੰਜ ਵਾਰੀ ਕਰ।
ਹਾਂ, ਚਬੱਚਾ ਬਣਾਉਂਗਾ ਮੈਂ, ਐਡਾ ਬੜਾ ਚਬੱਚੇ ਨਹਾਇਆ ਕਰੂੰਗਾ ਕਦੇ।
ਹਾਂ, ਸਵੀਮਿੰਗ ਪੂਲ ਮੈਂ ਨਹਾਏ ਕਰੋ ਫਿਰ, ਠੀਕ ਹੈ?
ਹਾਂ।
ਇਹਦੇ ਪੈਰਾਂ 'ਚ ਲਾ ਦੇ ਕਬੂ ਦੇ।
ਪੈਰਾਂ ਤੇ ਲੱਕੜੀ ਦੇ ਕੰਨਾਂ ਦੇ ਵੀ।
ਉਹ ਲੈ।
ਚਲੋ।
ਚਲੋ ਚਲੋ ਆ ਜਾਓ।
ਲੈ ਮਿਸਤਰੀ ਜੀ।
ਕੋਈ ਗੱਲ ਨਹੀਂ ਬਾਈ, ਮੈਨੂੰ ਕੰਨਾਂ ਦੇ ਵੀ ਹੁੰਦੇ ਪਹਿਲਾਂ।
ਇਹਨੂੰ ਦੇ ਪਹਿਲਾਂ, ਇਹਨੂੰ ਦੇ ਕਬੂ ਨੂੰ। ਕਬੂ ਕਰ ਦੋ ਹੈ।
ਗਰਮ ਹੈ, ਗਰਮ ਹੈ।
ਕੋਲੀ ਪੱਕ ਦੇ ਲੈਣਾ ਤਾਂ ਲੈ ਕੋਲੀ ਪਾ
ਕੋਲੇ ਪਾ ਦੇ ਨਾ।
ਉਹ ਪਲੇਟ ਮੈਂ ਪਾ ਦੇ ਜਾਂ ਕੋਲੀ ਮੈਂ ਪਾ ਦੇ।
ਲਓ, ਇਹਨਾਂ ਮੈਂ ਦੇ ਦੇਣਾ ਤੇ ਪਲੇਟਾਂ ਪਾ ਦੇ।
ਇਹ ਲੈ ਕਬੂ, ਤੂੰ ਕੋਲੀ ਫੜ ਲੈ ਆਪਣੀ, ਫੜ ਲੈ ਕੋਲੀ, ਫੜ ਲੈ ਦੇ ਦੇ ਕੋਲੀ ਦੇ ਦੇ ਤੈਨੂੰ।
ਬਹੁਤ ਥੱਲੇ ਉਹ ਸਾਹਮਣੇ ਬੈਠ ਖਾ ਲਓ।
ਚਲੋ ਉਹ ਗੁਰਾਂਸ਼ ਵੀ ਪਾ ਦੇ ਤੇ।
ਇਹ ਹੈਗਾ ਜੱਸਾ ਸਿੰਘ।
ਲੈ ਫੜ।
ਚਲੋ ਜੀ, ਚੱਲ ਬੀ- ਬੀਬੀ ਕੋਲ ਜਾਓ, ਉੱਥੇ ਥਾਂ ਬੈਠ ਕੇ।
ਚਲੋ ਚਲੋ,
ਹਾਂ, ਉੱਥੇ ਚੱਲ ਚਮਚਾ
ਚਮਚਾ ਦਊਂਗੇ, ਖੜ
ਚਮਚਾ ਵੀ ਦਵਾਂਗੇ।
ਦਊਂਗੇ।
ਜਾ ਖੜ ਜਾ ਗੁਰਾਂਸ਼ ਇੱਕ ਮਿੰਟ।
ਉੱਥੇ ਛੱਡੋ, ਕੋਈ ਨਾ ਕੋਈ ਨਾ। ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਕਿਤੇ ਰੱਖੋ ਬਸ ਜੀ।
ਲੈ ਚੱਪਲਾਂ ਪਾਓ ਪਹਿਲਾਂ ਆਪਣੀਆਂ ਆਪਣੀਆਂ।
ਬਸ ਉਹ ਕਰ ਪੇਟਾ ਰੱਖ ਦੇ ਮਾੜੀ ਜੀ।
ਲੈ ਮਿਸਤਰੀ।
ਪੇਟਾ ਰੱਖਣੀ ਪੈਸੇ
ਪੇਟਾ ਰੱਖ ਦੇ।
ਅੱਛਾ, ਪੈਸੇ ਨਹੀਂ ਇੰਦਰ ਦੇ।
ਹਾਂ।
ਕਿਹਾ, ਪੇਟਾ ਰੱਖ ਦੇ, ਜਾ ਕੇ ਦੇਖ ਕਾ ਚਮਚਾ ਇੱਕ ਹੋਰ ਰੱਖ ਦੇ। ਬਣਾਈ ਹੁੰਦਾ ਉਹਨੇ।
ਲੈ ਲੈ ਜੀ।
ਆ ਗਈ, ਇੱਕ ਮਿੰਟ ਆ ਗਈ।
ਰੱਖੇ ਤੇ ਰੱਖੋ ਆ ਜਾ।
ਉਹ ਲਾਲੀ ਉਹ ਬਈ ਉਹ ਕੁਬਰੀਆਂ ਨੂੰ ਵੰਡ ਪਹਿਲਾਂ।
ਹਾਂ ਹਾਂ, ਸਾਰਿਆਂ ਦੇ ਦੇ।
ਸਾਰਿਆਂ ਨੂੰ ਬਣਦਾ।
ਮਹਾ
ਪਿੱਛੇ ਡੈਡੀ ਬੈਠੇ ਅੰਦਰ। ਚਲ ਇੱਕ ਮਿੰਟ
ਟੁੱਲੂ ਪੰਪ ਰੱਖਿਆ ਵਾ ਅੰਕਲ ਜੀ ਉੱਧਰ।
ਉੱਥੇ ਰੱਖਿਆ ਵਾ ਪਰ ਟੁੱਲ ਟੁੱਲ ਰੱਖ ਨਾ ਪਾਣੀ ਨਾਲ।
ਮੇਰੀ ਤਾਂ ਨਹੀਂ ਸੀ।
ਮਹਾਰਾਜ ਸਤਿਗੁਰੂ ਫੌਜ। ਚਲੋ ਜੀ, ਪੇ ਰਹਿਣ ਦੇ, ਮੈਨੂੰ ਲੋੜ ਹੈ ਟਾਈਮ ਲਿਆ ਕੇ ਕੱਢ ਦਿੱਤਾ।
ਲੈ ਪਾਣੀ ਦੇ
ਪੈਸੇ ਦੇ ਹੱਥ ਕਰੇ ਪਹਿਲੇ ਕਹਿੰਦਾ ਵੀ ਉਹ ਲੈ ਲੈ ਦੇ
ਮੈਨੂੰ ਲੱਗਾ ਸਾਰੀ ਬਾਹਰ ਭਈਆਂ ਨੂੰ ਵੰਡਿਆ, ਮਾਰ ਜੱਗੀ ਤੇ ਲੈ ਆਈ ਨਹੀਂ।
ਬੰਦੇ ਆ।
ਆ ਜਾਓ ਆ ਜਾਓ।
ਨਾ ਕੁੱਤੇ ਨੂੰ ਪਾਈ ਹੈ, ਕੁੱਤੇ ਨੂੰ ਪਾਈ ਹੈ।
ਹੈ ਦੇਖ ਹੈਗੀ ਬਚੀ ਵੀ ਤੇ ਬਹੁਤ ਹੈ ਮਾਂ ਹਨੀ ਥੋੜੀ ਜਿਹੀ ਤੈਂ ਲੈ ਲਈ।
ਹਾਂ, ਇੰਨੀ ਕੀ ਹੈ? ਮੈਂ ਤਾਂ ਦੇ ਦੂੰਗਾ।
ਉਹ ਹੋਰ ਦੇ ਲੈ ਪੁੱਤ, ਉਹਦੇ ਤਾਂ ਥੱਲੇ ਗਿਰੀ ਵੀ ਹੈ, ਦੇਖ ਦੇ ਉਹ ਹੇਠਾਂ ਗਿਰੀ ਵੀ ਦੀ ਉਹਦਾ ਪੈਰ ਦੀ ਹੋਈ।
ਕਿਆ ਲੈਣਾ? ਲੈ ਲੈ ਲੈ, ਆ ਦੇਖ ਕਿੰਨੀ ਹੈ। ਲੈ ਭਰਾ ਕੋਲੀ ਕਿੰਨੀ ਹੈ, ਦੇਖ ਲੈ, ਰੱਜ ਕੇ ਖਾ ਬੱਚ।
ਹਾਂ, ਹਾਲੇ ਥੋੜੀ ਨਾ ਵੀ ਤੂੰ ਵੀ ਲੈ ਲੈ।
ਬ੍ਰਸ਼
ਹੋਰ ਲੈਣੀ ਹੈ?
ਉਰੇ ਆ ਜਾ ਪੁੱਤ, ਕੀ ਕਰਨ ਲੱਗਿਆ? ਆ ਜਾ।
ਅੱਛਾ,
ਥੋੜੇ ਥੋੜੇ ਕਰ ਦੂੰਗੀ ਹੁਣ। ਹੈ
ਪਹਿਲਾਂ ਢਿੱਡ ਦੁੱਖੇ ਮਾਰੇ ਲਾਲੀ ਨੇ ਵੀ ਦੇਣੀ ਹੋਣੀ ਹਾਲ ਤਾਂ ਲੈ ਮੈਂ
ਹਾਂਜੀ।
ਹਾਂ ਲੈਣੀ ਨਾ, ਬਹੁਤ ਹੈ ਤਾਂ।
ਕਾ ਮੇਪਾ ਜ਼ਿਆਦਾ ਹੀ ਹਾਂ, ਇਕੱਠੇ ਹੀ ਹੁਣ ਮੈਂ ਕਰਦਾ ਦੁੱਖੀਆਂ
ਪਾਣੀ ਪੀਓ ਪਹਿਲਾਂ।
ਇੱਕੇ ਇੱਕੇ ਵਾਰੀ ਆ ਰਹੀ ਆ।
ਅੱਗੇ ਗਏ ਟਾਈਮ ਹੈ ਜੀ, ਪਰ ਧੁੱਪ ਫੇਰ ਵੀ ਇੰਨੀ ਜ਼ਿਆਦਾ ਪੈ ਰਹੀ ਹੈ ਨਾ, ਹੱਦੋਂ ਵੱਧ, ਬਾਹਰ ਨਹੀਂ ਨਿਕਲਿਆ ਜਾਂਦਾ ਹੈਗਾ। ਚਲੋ ਜੀ, ਹੁਣ ਆਪਾਂ ਮੱਝਾਂ ਕੋਲੇ ਆ ਗਏ ਤੇ ਜਿਹੜੇ ਆਪਾਂ ਚੀਕੂ ਲਿਆਂਦੇ ਸੀਗੇ ਹਨਾ, ਰੱਖ ਕੇ ਨਾ ਚੌਲਾਂ ਵਾਲੇ ਦੇ ਵਿੱਚ ਭੁੱਲ ਗਏ, ਯਾਦ ਰਿਹਾ ਨਹੀਂ ਹੈਗਾ ਵੀ ਚੀਕੂ ਵੀ ਲੈ ਕੇ ਆਏ ਸੀਗੇ। ਚੀਕੂ ਸਾਰੇ ਚੌਲਾਂ ਦੇ ਵਿੱਚ ਪਏ ਪਏ ਗਲ ਗਏ। ਉਹਦਾ ਜਦ ਮੰਮੀ ਚੌਲ ਕਰਨ ਲੱਗੇ ਕਿ ਅੱਜ ਕਹਿੰਦੇ ਵੀ ਆਹ ਕੀ ਪਿਆ ਹਨਾ, ਮੈਂ ਦੇਖਿਆ ਚੀਕੂ, ਮੈਂ ਕਿਹਾ ਸਾਡੇ ਕਰਮਾਂ 'ਚ ਨਹੀਂ ਸੀਗੇ ਇਹ ਖਾਣੇ, ਲੈ ਤਾਂ ਆਏ ਸੀਗੇ ਆਪਾਂ।
ਆਪਾਂ ਕਰੀਏ ਸਾਫ ਸਫਾਈਆਂ। ਮੱਝਾਂ ਕੋਲੇ ਹੈਗੀ ਹੈ ਜੀ ਹਜੇ ਧੁੱਪ, ਤੇ ਉਧਰ ਮਸ਼ੀਨ ਆਈ ਹੋਈ ਹੈ, ਬੋਰ ਕਰਨ ਲੱਗੇ ਹੋਏ ਆ। ਧੁੱਪ ਤਾਂ ਪਈ ਹੈ ਹਜੇ ਮੈਸਾਂ ਕੋਲ
ਨਾ, ਅੰਦਰੇ ਲਾ ਦੂੰਗਾ।
ਬਾਹਰ।
ਨਾ ਨਾ, ਅੰਦਰੋਂ ਹੁੰਦਾ ਤਾਂ ਅੰਦਰ ਬਾਹਰ ਨਹੀਂ ਲਾ।
ਲੋ ਜੀ, ਆਹ ਫਰਸ਼ ਆਪਾਂ ਨੇ ਸਾਰਾ ਸੰਭਰ ਤੇ ਸੰਭਰ ਕੇ ਆਪਾਂ ਨੇ ਧੋ ਤੇ ਆ ਇਹ, ਤੇ ਹੁਣ ਕਰਦੇ ਆ ਇੱਧਰ ਸਾਫ ਸਫਾਈ। ਆਹ ਜਿਹੜੇ ਰੀਪਰ ਦੇ ਸਮਾਨ ਤੇ ਨਾ ਚੱਕਦੇ ਆ ਪਹਿਲਾਂ ਤਾਂ, ਕਿੰਨਾ ਖਲਾਰਾ ਪਿਆ ਹੋਇਆ। ਇੱਧਰ ਕਰ ਹੋ ਰਿਹਾ ਹੁਣ ਸੋਫਾ ਆਹ ਲੱਗ ਫੇਰ।
ਕੁਛ ਨਹੀਂ ਕਹਿੰਦਾ, ਆ ਜਾ ਆ ਜਾ, ਆਰਾਮ ਤੇ ਆ ਜਾ, ਆ ਜਾ ਆ ਜਾ। ਬੇੜਾ ਸੰਭਰ ਰਹੀ ਸੀ ਮੈਂ ਤਾਂ, ਬੇੜਾ ਸੰਭਰ ਦੀ ਸੰਭਰ ਦੀ ਬੈਠ ਗਈ। ਥੋੜਾ ਜਿਹਾ ਸੰਭਰ ਹੋਇਆ ਹਜੇ ਤਾਂ। ਮੈਨੂੰ ਤਾਂ ਆਪ ਨਹੀਂ ਪਤਾ ਹੈਗਾ। ਆ ਗਿਆ
ਹਾਂ ਹਾਂ ਭਾਈ ਯਾਰ, ਇਹ ਤਾਂ ਰਿਸ਼ਤਾ ਤਾਂ ਲੱਗ ਗਿਆ, ਉਹ ਪਤਾ ਨਹੀਂ ਕੀ ਪਤਾ ਕੀ ਕਹਿ।
ਹੈ। ਬੈਂਗਣਾ ਬੁੰਗਣਾ ਦੇ ਬੂਟੇ ਆਪਣੇ ਮਰ ਜਾਣੇ ਆ। ਚਲੋ ਪਾਣੀ ਬਣ ਜਾਵੇ ਪਰ ਵਾਹਿਗੁਰੂ ਦੀ ਕਿਰਪਾ ਨਾਲ। ਹੈ ਅੰਕਲ? ਹੋਰ ਹੋਰ ਹੈ? ਕਿਆ ਬਣਾਉਣਾ ਕਹਿ ਰਹੀ ਹੈ? ਮੈਨੂੰ ਸੁਣੇ ਨਹੀਂ ਰਿਹਾ। ਕਿਆ ਪੀਣਾ ਹੈ? ਫਿਰ ਪਿਲਾ ਦੋ ਮੈਨੂੰ ਵੀ, ਬਣਾਓ।
ਫੇਰ ਆਜੋ ਸਾਡੇ ਘਰ, ਬਣਾਉਂਗੇ ਅਸੀਂ।